ਜਬ ਲਗ ਜੋਬਨ ਸਾਸ ਹੈ।
ਜਬ ਲਗ ਜੋਬਨ ਸਾਸ ਹੈ।
ਜਬ ਲਗ ਜੋਬਨ ਸਾਸ ਹੈ, ਤਬ ਲਗ ਹੋ ਤਨ ਕੇ, ਤਬ ਲਗ ਹੋ ਤਨ ਕੇ। ਗੁਰ ਗੁਣ ਕਾਮ ਨ ਆਵਈ, ਕਾਮ ਨ ਆਵਈ, ਗੁਰ ਗੁਣ ਕਾਮ ਨ ਆਵਈ, ਤੈ ਤੇਰੇ ਤਨ ਕੇ, ਤੈ ਤੇਰੇ ਤਨ ਕੇ।
ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ,
ਮਿਲ ਵੇਲਾ ਹੈ, ਮਿਲ ਵੇਲਾ ਹੈ।
ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ, ਪਾਵਨ ਬਾਣੀ, ਗੁਰੂ ਉਪਦੇਸ਼ ਦੇ ਨਾਲ ਆਪ ਜੁੜ ਰਹੇ ਹੋ। ਭਾਵੇਂ ਕਿ ਸੋਗ ਦਾ ਸਮਾਂ ਹੈ, ਕਿਸੇ ਜੀਵ ਦਾ ਇਸ ਸਮਾਜ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਚਲੇ ਜਾਣਾ, ਤੇ ਉਸ ਜੀਵ ਦੇ ਲਈ, ਉਸ ਆਤਮਾ ਦੀ ਸ਼ਾਂਤੀ ਦੇ ਲਈ ਜਿੰਨੇ ਵੀ ਉਹਦੇ ਜਾਣਨ ਵਾਲੇ ਨੇ, ਪਰਿਵਾਰ ਹੈ, ਉਹ ਆਪਣਾ ਫਰਜ਼ ਨਿਭਾਉਂਦਾ ਹੈ ਸਮਾਜ ਪ੍ਰਤੀ, ਪਰਿਵਾਰ ਪ੍ਰਤੀ, ਕਿ ਉਸ ਵਿਛੜੀ ਆਤਮਾ ਦੇ ਲਈ ਕੁਝ ਸਮਾਂ ਕੱਢ ਕੇ ਪਾਵਨ ਬਾਣੀ ਦੇ ਨਾਲ ਜੁੜਦਿਆਂ ਉਹਦੇ ਭਲੇ ਦੇ ਲਈ ਕਾਰਜ ਕਰਦਾ ਹੈ। ਆਪਾਂ ਸਾਰੇ ਇਕੱਤਰ ਇਸੇ ਲਈ ਹੋਏ ਆ। ਮਨੋਰਥ ਇਹ ਹੀ ਹੈ ਗੁਰੂ ਦੇ ਉਪਦੇਸ਼ ਅਨੁਸਾਰ ਕਿ ਕਿਸੇ ਦਾ ਭਲਾ ਹੋਵੇ, ਉਸ ਵਿਛੜੀ ਆਤਮਾ ਦਾ ਭਲਾ ਹੋਵੇ। ਤੇ ਗੁਰੂ ਦਾ ਆਸਾ, ਗੁਰੂ ਦਾ ਉਪਦੇਸ਼ ਇਹ ਕਹਿੰਦਾ, ਜਦੋਂ ਕੋਈ ਮਨੁੱਖ ਕਿਸੇ ਦੇ ਭਲੇ ਲਈ ਤੁਰਦਾ ਨਾ ਗੁਰਮੁਖ ਪਿਆਰੇ, ਹਿਰਦੇ ਦੇ ਅੰਦਰ ਦਇਆ ਭਾਵਨਾ ਆਉਂਦੀ ਹੈ, ਵੈਰਾਗ ਪੈਦਾ ਹੁੰਦਾ ਹੈ, ਚਿੰਤਾ ਪੈਦਾ ਹੁੰਦੀ ਹੈ ਕਿ ਫਲਾਨਾ ਚਲਾ ਗਿਆ। ਚਲੋ ਸਮਾਂ ਕੱਢ ਕੇ ਆਪਣੇ ਜੀਵਨ ਤੋਂ ਕੁਝ ਸਮਾਂ ਗੁਰੂ ਦਰਬਾਰ ਵਿੱਚ ਸਜੀਏ।
ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਉਸ ਵਿਛੜੀ ਆਤਮਾ ਦੇ ਲਈ ਅਰਦਾਸ ਬੇਨਤੀ ਕਰੀਏ, ਸਤਿਗੁਰਾ, ਆਪ ਜੀ ਦੇ ਸੇਵਕ ਪਾਸੋਂ ਜੀਵਨ ਬਤੀਤ ਕਰਦੇ ਆ, ਪਰਿਵਾਰ ਪਾਲਦੇ ਆ, ਪਤਾ ਨਹੀਂ ਕਿੰਨਾ ਪੁੰਨ ਪਾਪ ਮਾੜਾ ਬਚਨ ਵੀ ਬੋਲਿਆ ਜਾਂਦਾ ਹੈ, ਉਸ ਦੀਆਂ ਭੁੱਲਾਂ ਬਖਸ਼ਾਓ। ਤੇ ਜਦੋਂ ਕੋਈ ਮਨੁੱਖ ਕਿਸੇ ਦੇ ਭਲੇ ਲਈ ਤੁਰਦਾ ਨਾ ਗੁਰਮੁਖ ਪਿਆਰਿਓ, ਤਾਂ ਉਹਦਾ ਭਲਾ ਆਪੇ ਹੋ ਜਾਂਦਾ ਹੈ। ਕਿਉਂਕਿ ਆਪ ਜੀ ਘਰਾਂ ਤੋਂ ਆਏ ਹੋ, ਦੂਰ ਦੁਰੇਡੇ ਤੁਰ ਕੇ ਆਏ ਹੋ ਤੇ ਗੁਰੂ ਦਰਬਾਰ ਵਿੱਚ ਸਜੇ ਹੋ, ਤੇ ਜਦੋਂ ਬਾਣੀ ਨਾਲ ਕੋਈ ਜੁੜ ਜਾਂਦਾ ਹੈ, ਸ਼ਬਦ ਨਾਲ ਜੁੜ ਜਾਂਦਾ ਹੈ, ਵਾਹਿਗੁਰੂ ਜਾਪ ਨਾਲ ਜੁੜ ਜਾਂਦਾ ਹੈ, ਸੰਗਤ ਵਿੱਚ ਬਹਿ ਜਾਂਦਾ ਹੈ, ਤਾਂ ਉਹਦੇ ਕਰਮ ਵੀ ਸਫਲੇ ਹੋ ਜਾਂਦੇ ਹੈ, ਉਹਦਾ ਸਮਾਂ ਵੀ ਸਫਲਾ ਹੋ ਜਾਂਦਾ ਹੈ। ਇਹ ਉਪਦੇਸ਼ ਪਹਿਲੇ ਪਾਤਸ਼ਾਹ ਸ੍ਰੀ ਰਾਗ ਦੇ ਅੰਦਰ ਇਹਨਾਂ ਬਚਨਾਂ ਦਾ ਵੀ ਕਹਿੰਦੇ ਨੇ, ਭਲਿਆ, ਬੜੇ ਹੀ ਪਿਆਰ ਦੇ ਨਾਲ, ਕਿਉਂਕਿ ਸਤਿਗੁਰ ਜੀਵ ਆਤਮਾ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਆਪਣੇ ਨਿੱਘੀ ਗੋਦ ਵਿੱਚ ਬਿਠਾ ਕੇ ਕਹਿੰਦੇ ਨੇ ਕਿ ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਮਨਾਂ ਨੂੰ ਕਹਿੰਦੇ ਨੇ, ਬਹੁਤ ਹੀ ਪਿਆਰੇ ਸ਼ਬਦ ਨੇ। ਜਦੋਂ ਕੋਈ ਮਾਂ ਆਪਣੇ ਬੱਚੇ ਨੂੰ, ਬੱਚਾ ਰੋਂਦਾ ਹੋਵੇ, ਕਿਸੇ ਦੁੱਖ ਵਿੱਚ ਹੋਵੇ, ਤਾਂ ਉਸ ਨੂੰ ਆਪਣੇ ਗੋਦ ਵਿੱਚ ਬਿਠਾ ਕੇ ਮਮਤਾ ਦੇ ਨਾਲ, ਲਾਡ ਦੇ ਨਾਲ ਕਹਿੰਦੀ ਹੈ, ਬੈਠ ਪੁੱਤਰ, ਮੇਰੇ ਪਿਆਰੇ ਪੁੱਤਰ, ਪਿਆਰੇ ਬੇਟਾ ਜੀ। ਜਦੋਂ ਇਸ ਤਰ੍ਹਾਂ ਕਿਹਾ ਜਾਂਦਾ ਹੈ, ਬੱਚੇ ਦਾ ਅੱਧਾ ਦੁੱਖ ਘਟ ਜਾਂਦਾ ਹੈ, ਰੋਣਾ ਬੰਦ ਕਰ ਦਿੰਦਾ ਹੈ। ਉਸੇ ਤਰ੍ਹਾਂ ਸਭਨਾਂ ਦਾ ਮਾਂ ਪਿਓ ਅਕਾਲ ਪੁਰਖ ਵਾਹਿਗੁਰੂ ਦੀ ਧੁਰ ਕੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਅੰਕਿਤ ਹੈ, ਦਰਜ ਹੈ। ਤੇ ਸਭਨਾਂ ਦੇ ਮਾਤਾ ਪਿਤਾ ਸਤਿਗੁਰ ਆਪਣੇ ਗੁਰਸਿੱਖਾਂ ਨੂੰ ਆਪਣੇ ਨਿੱਘੀ ਗੋਦ ਸਤਸੰਗ ਦਾ ਆਨੰਦ ਬਖਸ਼ਦੇ ਨੇ। ਕਹਿੰਦੇ ਨੇ, ਆ ਭਾਈ, ਕੁਝ ਸਮਾਂ ਸੰਗਤ ਵਿੱਚ ਬੈਠ, ਯਤਨ ਕਰ, ਜਿੱਥੇ ਦੂਸਰੇ ਦੇ ਭਲੇ ਲਈ ਚੱਲਿਆ, ਆਪਣੇ ਭਲੇ ਲਈ ਵੀ ਕੁਝ ਸਮਾਂ ਬਾਣੀ ਦੇ ਨਾਲ ਜੁੜ, ਗੁਰੂ ਦੇ ਨਾਲ ਜੁੜ, ਨਿੱਘੀ ਗੋਦ ਦਾ ਆਨੰਦ ਮਾਣ। ਤੇ ਆਨੰਦ ਫੇਰ ਹੀ ਮਾਣਿਆ ਜਾਂਦਾ ਹੈ ਗੁਰਮੁਖ ਪਿਆਰੇ, ਜਦੋਂ ਧਿਆਨ ਹੋਵੇ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ। ਤੇ ਉਹਦਾ ਤਰੀਕਾ ਕੀ ਹੈ? ਅੰਤਰ ਧਿਆਨ ਹੋਣਾ, ਇਹਨਾਂ ਲੋਚਨਾਂ ਨੂੰ, ਇਹਨਾਂ ਅੱਖਾਂ ਨੂੰ ਸੰਕੋਚ ਵਿੱਚ ਲਿਆਉਣਾ।
ਆਪਣੇ ਗਿਆਨ ਇੰਦਰੀਆਂ ਨੂੰ ਕਾਬੂ ਵਿੱਚ ਕਰਕੇ ਕੁਝ ਸਮਾਂ ਗੁਰੂ ਦੇ ਸ਼ਬਦ ਕੇਵਲ ਜਿਹੜੇ ਆਪਣੇ ਕੰਨ ਨੇ, ਸਰਵਣ ਨੇ, ਇਹਨਾਂ ਰਾਹੀਂ ਸੁਣਿਆ ਜਾਏ, ਆਪਣੇ ਆਪ ਨੂੰ ਟਿਕਾਅ ਵਿੱਚ ਲਿਆਂਦਾ ਜਾਏ। ਤਾਂ ਸਤਿਗੁਰ ਕਹਿੰਦੇ ਨੇ, ਹੇ ਮਨਾ, ਹੇ ਮਿੱਤਰ ਪਿਆਰਿਆ, ਤੂੰ ਸੁਣਨਾ ਕਰ ਭਾਈ, ਇਹਨਾਂ ਕੰਨਾਂ ਰਾਹੀਂ, ਗਿਆਨ ਇੰਦਰੀਆਂ ਰਾਹੀਂ ਮਨ ਤੱਕ ਤੇਰੀ ਗੱਲ ਪਹੁੰਚੇ, ਗੁਰੂ ਦਾ ਉਪਦੇਸ਼ ਪਹੁੰਚੇ। ਕਿਹੜਾ ਉਪਦੇਸ਼? ਸਤਿਗੁਰ ਕਹਿੰਦੇ ਨੇ, ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਸਤਿਗੁਰ ਕਹਿੰਦੇ ਨੇ, ਭਾਈ ਇਹ ਵੇਲਾ ਜਿਹੜਾ ਤੂੰ ਅੱਜ ਸਮਾਂ ਕੱਢ ਕੇ ਆਇਆ ਨਾ, ਸਭ ਤੋਂ ਉੱਤਮ ਵੇਲਾ ਹੈ, ਗੁਰੂ ਨੇ ਬਖਸ਼ਿਆ। ਕਿਉਂਕਿ ਮਨੁੱਖ ਕਈ ਵਾਰ ਆਪਣੇ ਕੰਮਾਂ ਕਾਜਾਂ ਨੂੰ ਨਹੀਂ ਛੱਡ ਸਕਦਾ, ਮੋਹ ਪਿਆ ਹੁੰਦਾ ਹੈ। ਤੇ ਅੱਜ ਇਹ ਵੇਲਾ ਕੱਢਿਆ ਹੈ, ਸਮਾਂ ਕੱਢਿਆ ਹੈ, ਤੇ ਇਹੀ ਵੇਲਾ ਹੈ ਉਸ ਪਾਵਨ ਬਾਣੀ ਦੇ ਨਾਲ ਜੁੜ ਕੇ ਆਪਣੇ ਵਜੂਦ ਨੂੰ ਸਮਝਣਾ, ਆਪਣੇ ਆਪ ਨੂੰ ਸਮਝਣਾ, ਅੰਦਰਲੇ ਨੂੰ ਸਮਝਣਾ। ਕਿਉਂਕਿ ਕਿਸੇ ਮਨੁੱਖ ਕੋਲ ਵੀ ਇੰਨੀ ਸਿਆਣਪ ਨਹੀਂ ਹੈ, ਇੰਨੀ ਦੂਰ ਦ੍ਰਿਸ਼ਟੀ ਨਹੀਂ ਹੈ ਕਿ ਉਹ ਆਪਣੇ ਬਾਰੇ, ਆਪਣੇ ਭਵਿੱਖ ਬਾਰੇ ਸੋਝੀ ਰੱਖਦਾ ਹੋਵੇ, ਜਾਣਦਾ ਹੋਵੇ 1 ਮਿੰਟ ਬਾਅਦ ਕੀ ਹੋਣਾ ਹੈ, 1 ਘੰਟੇ ਬਾਅਦ ਕੀ ਹੋਣਾ ਹੈ, ਅਗਲੇ ਦਿਨ ਕੀ ਹੋਣਾ ਹੈ। ਭਾਵੇਂ ਕਿ ਅਸੀਂ ਆਪਣੀ ਬੁੱਧੀ ਦੁਆਰਾ ਸਾਲਾਂ ਦੀ ਪਲੈਨਿੰਗ ਬਣਾ ਕੇ ਰੱਖਦੇ ਹਾਂ, ਪਰ ਪਾਵਨ ਬਾਣੀ ਕਹਿੰਦੀ ਹੈ, ਨਹੀਂ ਭਾਈ, 1 ਮਿੰਟ ਦਾ ਨਹੀਂ ਪਤਾ ਅਗਾਂਹ ਕੀ ਹੋਣਾ ਹੈ। ਇਸੇ ਲਈ ਬਾਣੀ ਕਹਿੰਦੀ ਹੈ, ਜਿਹੜੇ ਵੇਲਾ ਇਹ ਹੈ ਨਾ, ਅੱਜ ਬੈਠੇ ਆ ਸੰਗਤ ਦੇ ਵਿੱਚ, ਤੇ ਤੂੰ ਇਸੇ ਵੇਲੇ ਨੂੰ ਸਫਲਾ ਬਣਾਉਣਾ। ਇਹ ਨਹੀਂ ਕਹਿਣਾ ਕੱਲ੍ਹ ਨੂੰ ਬੈਠਾਂਗਾ, ਪਰਸੋਂ ਬੈਠਾਂਗਾ, ਅਗਲੇ ਸਮਾਗਮ ਵਿੱਚ ਬੈਠਾਂਗਾ। ਉਹ ਸਮਾਂ ਮਿਲਣਾ ਕਿ ਨਹੀਂ ਮਿਲਣਾ, ਉਹ ਪਰਮਾਤਮਾ ਨੂੰ ਪਤਾ ਹੈ। ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਕਈ ਵਾਰ ਭੁਲੇਖਾ ਹੁੰਦਾ, ਕੱਲ੍ਹ ਨੂੰ ਬੈਠ ਜਾਵਾਂਗਾ ਇਸ ਸਰੀਰ ਲੈ ਕੇ ਇੱਥੇ। ਪਰ ਨਹੀਂ, ਸਤਿਗੁਰ ਦੀ ਬਾਣੀ ਕਹਿੰਦੀ ਹੈ, ਭਾਈ ਕੋਈ ਪਤਾ ਨਹੀਂ, ਜਦੋਂ ਤੱਕ ਤੇਰੇ ਅੰਦਰ ਇਹ ਸਵਾਸ ਨੇ, ਇਹ ਦਮ ਚੱਲਦੇ ਨੇ, ਓਨਾ ਚਿਰ ਹੀ ਇਹ ਤਨ ਦੇਹ ਹੈ, ਓਨਾ ਚਿਰ ਇਹ ਸਰੀਰ ਹੈ, ਓਨਾ ਚਿਰ ਇਹ ਵਜੂਦ ਹੈ, ਓਨਾ ਚਿਰ ਇਹ ਨਾਂ ਹੈ। ਤੇ ਸਰੀਰ ਦਾ ਲਾਹਾ ਫੇਰ ਹੀ ਹੈ ਜੇ ਪਾਵਨ ਬਾਣੀ ਦੇ ਨਾਲ ਮਨੁੱਖ ਜੁੜ ਜਾਏ। ਜਦੋਂ ਉਹਨੂੰ ਵੇਲਾ ਮਿਲੇ, ਜਦੋਂ ਵੀ ਕੋਈ ਸਬੱਬ ਬਣੇ ਗੁਰੂ ਚਰਨਾਂ ਨਾਲ ਜੁੜਨ ਦਾ, ਭਾਵੇਂ ਉਹ ਸੋਗ ਦਾ ਸਮਾਂ ਹੋਵੇ, ਭਾਵੇਂ ਖੁਸ਼ੀ ਦਾ ਸਮਾਂ ਹੋਵੇ, ਪਰ ਜੇ ਬਾਣੀ ਪੜ੍ਹੀ ਜਾਂਦੀ ਹੈ, ਸੰਗਤ ਹੋ ਰਹੀ ਹੈ, ਤਾਂ ਗੁਰਮੁਖ ਲਾਹਾ ਲਵੇ, ਉਸ ਸਮੇਂ ਨੂੰ ਸਫਲਾ ਕਰੇ।
ਉਹ ਵੀ ਗੁਰਮੁਖ ਹੈ। ਜੇ ਉਹ ਸਮਾਂ ਲੰਘਾ ਰਿਹਾ ਹੈ, ਵਿਅਰਥ ਗਵਾ ਰਿਹਾ, ਤਾਂ ਸਤਿਗੁਰ ਕਹਿੰਦੇ ਭਾਈ ਇੱਥੇ ਤੇਰਾ ਮਨ ਮੂਰਖ ਹੈ, ਤੂੰ ਸਮਝ ਰਿਹਾ ਅਗਲੀ ਵਾਰ ਦੇਖਾਂਗਾ, ਅੱਗੇ ਦੇਖਾਂਗਾ। ਨਹੀਂ, ਤੇਰੇ ਕੋਲ ਸਮਾਂ ਨਹੀਂ ਹੈ। ਕਿਉਂ? ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਨੇ। ਜਿੰਨਾ ਚਿਰ ਇਹ ਸਵਾਸ ਨੇ, ਓਨਾ ਚਿਰ ਹੀ ਸਰੀਰ ਹੈ, ਜੋਬਨ ਹੈ, ਓਨਾ ਚਿਰ ਹੀ ਇਹ ਸਭ ਕੁਝ ਹੈ। ਤੇ ਜਦੋਂ ਸਵਾਸ ਨਿਕਲ ਜਾਂਦੇ ਹੈ, ਫਿਰ ਕੋਈ ਤੇਰੇ ਹੱਥ ਵੱਸ ਨਹੀਂ ਰਹਿੰਦੀ ਗੱਲ। ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਹ। ਇਹ ਤਨ ਹੋਇਗੋ ਭਸਮ ਕੀ ਢੇਰੀ। ਤੇ ਸਤਿਗੁਰ ਕਹਿੰਦੇ ਨੇ ਭਾਈ ਜਦੋਂ ਤੱਕ ਗੁਣ ਕਿਹੜਾ ਹੈ, ਨਾਮ ਬਾਣੀ, ਨਾਮ ਸਿਮਰਨ ਤੇ ਚੰਗੇ ਅਮਲ, ਇਹਨਾਂ ਨੂੰ ਗੁਣ ਕਿਹਾ ਸਤਿਗੁਰਾਂ ਨੇ। ਜਿਹੜੇ ਮਨੁੱਖ ਦੇ ਅੰਦਰ ਇਹ ਚੰਗੇ ਗੁਣ ਨਹੀਂ ਹੈ, ਦਇਆ ਭਾਵਨਾ ਨਹੀਂ ਹੈ। ਹੁਣ ਜਿੰਨੇ ਰਿਸ਼ਤੇਦਾਰ ਭੈਣ ਭਾਈ ਪਹੁੰਚੇ ਹੋ, ਇਹ ਮਨ ਦੇ ਅੰਦਰ ਝਾਤ ਮਾਰੋ ਗੁਰਮੁਖ ਪਿਆਰਿਓ, ਦਇਆ ਤੋਂ ਬਿਨਾਂ ਮਨੁੱਖ ਕਿਸੇ ਦੇ ਲਈ ਸਮਾਂ ਕੱਢ ਸਕਦਾ ਹੈ? ਨਹੀਂ ਕਰ ਸਕਦਾ। ਜਿੰਨਾ ਚਿਰ ਦਇਆ ਨਹੀਂ ਆਉਂਦੀ ਅੰਦਰ, ਵਿਚਾਰ ਨਹੀਂ ਪੈਦਾ ਹੁੰਦੇ, ਮੇਰਾ ਭਾਈ ਸੀ, ਮੇਰਾ ਚਾਚਾ ਸੀ, ਮੇਰਾ ਤਾਇਆ ਸੀ। ਕਈ ਵਾਰ ਇੰਨਾ ਵੈਰ ਪਿਆ ਹੁੰਦਾ ਹੈ, ਮਨੁੱਖ ਈਰਖਾ ਤੇ ਹਉਮੈ ਦੇ ਵਿੱਚ ਇੰਨਾ ਗ੍ਰਸਤ ਹੋ ਜਾਂਦਾ, ਕਹਿੰਦਾ ਮੈਂ ਕੀ ਲੈਣਾ, ਮੈਂ ਜਿਉਂਦੇ ਵੀ ਨਹੀਂ ਜਾਣਾ, ਮਰੇ ਵੀ ਨਹੀਂ ਜਾਣਾ। ਆਹ ਵੀ ਸਮਾਜ ਦੇ ਅੰਦਰ ਹੈ। ਤੇ ਜਿਹੜੇ ਮਨੁੱਖ ਦੇ ਅੰਦਰ ਦਇਆ ਭਾਵਨਾ ਕੋਈ ਉੱਠੇਗੀ, ਤੇ ਦਇਆ ਤੋਂ ਹੀ ਧਰਮ ਦੀ ਆਰੰਭਤਾ ਹੁੰਦੀ ਹੈ। ਜਿਹੜੇ ਮਨੁੱਖ ਦੇ ਅੰਦਰ ਦਇਆ ਭਾਵਨਾ ਹੈ, ਉਹੀ ਨਾਮ ਜਪੇਗਾ, ਉਹੀ ਕਿਸੇ ਦੇ ਲਈ ਦਾਨ ਕਰੇਗਾ, ਕਿਸੇ ਦਾ ਭਲਾ ਕਰਨ ਚੱਲੇਗਾ। ਤੇ ਆਪ ਸੰਗਤ ਅੱਜ ਸਾਰੇ ਪਹੁੰਚੇ ਹੋ ਉਸ ਵਿਛੜੀ ਆਤਮਾ ਦੀ ਸ਼ਾਂਤੀ ਲਈ। ਤੇ ਸਤਿਗੁਰ ਕਹਿੰਦੇ ਨੇ ਭਾਈ ਫਿਰ ਯਤਨ ਕਰੋ, ਮੇਰੇ ਮਨ ਲੈ ਲਾਹਾ ਘਰ ਜਾਵੇ। ਜਿੰਨੇ ਵੀ ਆਏ ਹੋ ਭਾਈ, ਪਾਤਸ਼ਾਹ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਸ੍ਰੀ ਰਾਗ ਦੇ ਅੰਦਰ ਕਿ ਮਨਾ ਫਿਰ ਲਾਹਾ ਲੈ ਕੁਝ। ਜਿਸ ਤਰ੍ਹਾਂ ਭਾਈ ਸਾਹਿਬ ਸਾਡੇ ਵਿੱਚ ਨਹੀਂ ਰਹੇ, ਕੋਈ ਸੋਚਿਆ ਨਹੀਂ ਸੀ ਇਸ ਤਰ੍ਹਾਂ ਚਲਾ ਜਾਣਾ। ਤੇ ਪਤਾ ਆਪਣਾ ਵੀ ਨਹੀਂ ਭਾਈ ਕਦੋਂ ਇਸ ਸੰਸਾਰ ਦੇ ਵਿੱਚੋਂ ਚਲਾ ਜਾਣਾ ਹੈ। ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ, ਕੋਈ ਪਤਾ ਨਹੀਂ। ਉਹ ਪਰਮਾਤਮਾ ਦੀਆਂ ਗੁੱਝੇ ਭੇਦ ਨੇ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਚੀਨੀ ਮਾਇਆ। ਉਹ ਖੇਡ ਬਣਾਇਆ ਹੋਇਆ, ਖੇਡ ਦੇ ਅੰਤਰਗਤ ਕਦੋਂ ਪਰਮਾਤਮਾ ਨੇ ਭੇਜਣਾ, ਕਦੋਂ ਲੈ ਜਾਣਾ, ਕੀ ਬਹਾਨਾ ਬਣਾਉਣਾ ਹੈ, ਕਿਹੜੀ ਉਮਰੇ ਲੈ ਜਾਣਾ ਹੈ, ਉਹ ਪਰਮਾਤਮਾ ਦੇ ਹੱਥ ਵੱਸ ਹੈ।
ਪਰ ਸਾਨੂੰ ਕਾਰਜ ਕਿਹੜਾ ਬਖਸ਼ਿਆ ਸਤਿਗੁਰਾਂ ਨੇ? ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਏ। ਭਾਈ, ਪਰਮਾਤਮਾ ਦੇ ਨਾਮ ਨਾਲ ਜੁੜ ਤੇ ਯਤਨ ਕਰਨਾ ਹੈ, ਆਪਣੀ ਹਉਮੈ ਹੰਕਾਰ ਨੂੰ ਛੱਡ ਕੇ ਸਤਸੰਗਤ ਵਿੱਚ ਬਹਿ ਕੇ ਕਿਸੇ ਵੀ ਬਹਾਨੇ ਤੈਨੂੰ ਸਤਸੰਗਤ ਮਿਲ ਜਾਵੇ, ਉਹਦੇ ਵਿੱਚ ਲਾਹਾ ਲੈ ਕੇ ਗੁਰੂ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਬਣਾ। ਤੇ ਆਪ ਸੰਗਤ ਸਤਿਕਾਰਯੋਗ ਹੋ, ਜੋ ਯਤਨ ਕਰ ਰਹੇ ਹੋ ਭਾਈ, ਗੱਲਾਂ ਤੋਂ ਤੇ ਰੋਣੇ ਤੋਂ ਸੰਕੋਚ ਕਰਕੇ ਪਾਵਨ ਬਾਣੀ ਦੇ ਨਾਲ ਜੁੜਦੇ ਹੋਏ ਲਾਹਾ ਲਈਏ, ਸਮੇਂ ਨੂੰ ਸਫਲਾ ਬਣਾਈਏ। ਸਤਿਗੁਰ ਕਿਰਪਾ ਕਰਨ, ਸਾਡੇ ਮਨਾਂ ਨੂੰ ਗੁਰੂ ਚਰਨਾਂ ਨਾਲ ਜੋੜ ਦੇਣ ਤੇ ਗੁਰੂ ਕਿਰਪਾ ਕਰਨ, ਸਾਨੂੰ ਨਾਮ ਦੀ ਦਾਤ ਬਖਸ਼ਣ। ਬਹਿੰਦਿਆਂ, ਉੱਠਦਿਆਂ, ਸਤਸੰਗਤ ਕਰਦਿਆਂ, ਸੋਗ ਤੇ ਹਰਖ ਦੇ ਅੰਦਰ ਜਿੱਥੇ ਵੀ ਜਾਈਏ, ਕਿਸੇ ਵੀ ਸਮਾਗਮ ਦੇ ਅੰਦਰ, ਤੇ ਸਾਨੂੰ ਉਸ ਪਰਮਾਤਮਾ ਦਾ ਨਾਮ ਚੇਤੇ ਹੋਵੇ। ਤੇ ਜਿਨ੍ਹਾਂ ਨੂੰ ਨਾਮ ਚੇਤੇ ਹੈ ਗੁਰਮੁਖ ਪਿਆਰੇ, ਫਿਰ ਸਤਿਗੁਰ ਕਹਿੰਦੇ ਨੇ, ਉਹਨਾਂ ਦਾ ਜਿਉਣਾ ਵੀ ਸਫਲਾ ਹੋ ਜਾਂਦਾ ਹੈ ਤੇ ਉਹਨਾਂ ਦਾ ਮਰਨਾ ਵੀ ਸਫਲ ਹੋ ਜਾਂਦਾ ਹੈ। ਭਾਈ, ਉਹ ਸਤਿਗੁਰ ਕਿਰਪਾ ਕਰਦੇ ਨੇ, ਜਿਨ੍ਹਾਂ ਨੇ ਜਿਉਂਦੇ ਜੀ ਆਪਣੇ ਆਪ ਨੂੰ ਗੁਰੂ ਚਰਨਾਂ ਨਾਲ ਜੋੜ ਲਿਆ, ਆਪਣੇ ਮਨ ਨੂੰ ਮਾਰ ਕੇ ਗੁਰੂ ਦੇ ਨਾਮ ਨੂੰ ਆਪਣਾ ਸਹਾਰਾ ਬਣਾ ਲਿਆ, ਤੇ ਸਤਿਗੁਰ ਕਿਰਪਾ ਕਰਦੇ ਨੇ, ਇਸ ਲੋਕ ਵਿੱਚ ਵੀ ਤੇ ਇਸ ਪਰਲੋਕ ਵਿੱਚ ਵੀ ਆਪ ਸਹਾਈ ਹੁੰਦੇ ਨੇ। ਤੇ ਆਓ ਸ਼ਬਦ ਗੁਰਬਾਣੀ ਦੇ ਨਾਲ ਜੁੜੀਏ, ਗੁਰੂ ਚਰਨਾਂ ਪਾਸ ਬੇਨਤੀ ਕਰੀਏ।